ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਬੈਠ ਕੇ ਰਲ ਮਿਲ ਕੇ ਸਤਿਗੁਰਾਂ ਦੀ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਧੰਨ ਧੰਨ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ। ਜੋਗ ਨ ਖਿੰਥਾ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ। ਸਤਿਗੁਰੂ ਜੀ ਕਹਿੰਦੇ ਭਾਈ ਸਾਧਾਂ ਵਾਲਾ ਭੇਖ ਧਾਰ ਲੈਣਾ, ਹੱਥ ਦੇ ਵਿੱਚ ਡੰਡਾ ਫੜ ਲੈਣਾ ਅਤੇ ਸਰੀਰ ਦੇ ਉੱਤੇ ਸਵਾਹ ਮਲ ਲੈਣਾ, ਇਸ ਤਰ੍ਹਾਂ ਪ੍ਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਜੋਗ ਨਾ ਮੁੰਦੀ ਮੂੰਡ ਮੜਾਇਐ, ਜੋਗ ਨਾ ਸਿੰਘੀ ਵਾਈਐ। ਅਤੇ ਜਿਸ ਤਰ੍ਹਾਂ ਜੋਗੀ ਕੰਨਾਂ ਦੇ ਮੁੰਚ ਮੁੰਦਰਾਂ ਪਾ ਲੈਂਦੇ ਹਨ, ਸਿਰ ਮੁਨਾ ਲੈਂਦੇ ਹਨ ਕਿ ਸਾਨੂੰ ਪ੍ਰਭੂ ਪਰਮਾਤਮਾ ਪ੍ਰਾਪਤ ਹੋ ਜਾਵੇਗਾ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਭਾਈ ਕੰਨਾਂ ਦੇ ਮੁੰਦਰਾਂ ਪਾਉਣ ਦੇ ਨਾਲ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਪਰਮਾਤਮਾ ਦਾ ਮਿਲਾਪ ਕਿਵੇਂ ਹੋਵੇਗਾ? ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਪਰਮਾਤਮਾ ਦਾ ਮਿਲਾਪ ਸਿਰਫ ਇਸ ਢੰਗ ਨਾਲ ਹੋ ਸਕਦਾ ਹੈ ਕਿ ਜਦੋਂ ਅਸੀਂ ਮਾਇਆ ਦੇ ਮੋਹ ਵਿੱਚ ਰਹਿੰਦਿਆਂ ਹੋਇਆਂ ਵੀ ਮਾਇਆ ਤੋਂ ਨਿਰਲੇਪ ਰਹਿ ਕੇ ਪ੍ਰਭੂ ਦੇ ਨਾਮ ਦੇ ਵਿੱਚ ਜੁੜੇ ਰਹੀਏ। ਕਈਆਂ ਕੋਲ ਮਾਇਆ ਆ ਜਾਵੇ ਤਾਂ ਹੰਕਾਰ ਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜੇ ਤੇਰੇ ਕੋਲ ਅੱਜ ਮਾਇਆ ਆ ਗਈ ਤਾਂ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ। ਮਾਇਆ ਦੇ ਵਿੱਚ ਰਹਿ ਕੇ ਵੀ ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ। ਗੱਲੀ ਜੋਗ ਨਾ ਹੋਈ। ਕਈ ਹੁੰਦੇ ਹਨ ਵੱਡੀਆਂ ਵੱਡੀਆਂ ਗੱਲਾਂ ਸੁਣਾਉਂਦੇ ਹਨ ਕਿ ਇਸ ਤਰ੍ਹਾਂ ਪਰਮਾਤਮਾ ਦਾ ਮਿਲਾਪ ਹੋ ਜਾਵੇਗਾ, ਪਰ ਆਪ ਉਹ ਇਹਨਾਂ ਗੱਲਾਂ ਦੇ ਉੱਪਰ ਖਰੇ ਨਹੀਂ ਉਤਰਦੇ। ਆਪ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਨ ਕਿ ਭਾਈ ਪਰਮਾਤਮਾ ਦਾ ਨਾਮ ਜਪਿਆ ਕਰੋ, ਪਰਮਾਤਮਾ ਦਾ ਸਿਮਰਨ ਕਰਿਆ ਕਰੋ, ਪਰ ਆਪ ਉਹ ਵਿਸ਼ੇ ਵਿਕਾਰਾਂ ਦੇ ਵਿੱਚ, ਠੱਗੀਆਂ ਦੇ ਵਿੱਚ, ਝੂਠ ਫਰੇਬ ਦੇ ਵਿੱਚ ਫਸੇ ਰਹਿੰਦੇ ਹਨ।
ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਉਹੀ ਮਨੁੱਖ ਜੋਗੀ ਅਖਵਾ ਸਕਦਾ ਹੈ, ਉਹੀ ਮਨੁੱਖ ਸੰਤ ਜਨ ਅਖਵਾ ਸਕਦਾ ਹੈ ਜਿਸ ਦੀ ਨਿਗਾਹ ਦੇ ਵਿੱਚ ਸਾਰੇ ਜੀਵ, ਸਾਰੇ ਮਨੁੱਖ ਬਰਾਬਰ ਹੁੰਦੇ ਹਨ। ਜਿਹੜਾ ਇਨਸਾਨ ਹਰ ਇੱਕ ਨੂੰ ਬਰਾਬਰ ਸਮਝਦਾ ਹੋਵੇ, ਕਿਸੇ ਦਾ ਕੋਈ ਹੱਕ ਨਾ ਮਾਰਦਾ ਹੋਵੇ। ਜਿਸ ਤਰ੍ਹਾਂ ਭਾਈ ਮਲਕ ਭਾਗੋ ਗਰੀਬਾਂ ਦਾ ਖੂਨ ਚੂਸਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਮਲਕ ਭਾਗੋ ਤੁਰੇ ਫਿਰਦੇ ਹਨ ਜਿਹੜੇ ਗਰੀਬਾਂ ਦਾ ਖੂਨ ਚੂਸਦੇ ਹਨ। ਸੋ ਇੱਕ ਸੱਚੀ ਘਟਨਾ ਹੈ, ਕਿਸੇ ਦੁਕਾਨ ਦੇ ਉੱਪਰ ਤਿੰਨ ਬੰਦੇ ਕੰਮ ਕਰ ਰਹੇ ਸਨ, ਦੋ ਕੁੜੀਆਂ ਅਤੇ ਇੱਕ ਮੁੰਡਾ ਕੰਮ ਕਰ ਰਿਹਾ ਸੀ। ਪਰ ਜੋ ਉਸ ਦੁਕਾਨ ਦਾ ਮਾਲਕ ਸੀ, ਉਹ ਹਰ ਮਹੀਨੇ ਉਹਨਾਂ ਦੀ ਤਨਖਾਹ ਕੱਟ ਲਿਆ ਕਰਦਾ ਸੀ। ਕਦੇ ਪੰਜ ਸੌ ਰੁਪਏ, ਕਦੇ ਹਜ਼ਾਰ ਰੁਪਏ, ਉਹ ਹਰ ਮਹੀਨੇ ਉਹਨਾਂ ਨੂੰ ਤਨਖਾਹ ਕੱਟ ਦਿੰਦਾ ਸੀ ਅਤੇ ਉਹਨਾਂ ਦੇ ਕੰਮ ਦੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਦਿੰਦਾ ਸੀ ਕਿ ਤੁਸੀਂ ਇੱਥੇ ਗਲਤੀ ਕਰੀ ਹੈ ਜਾਂ ਤੁਸੀਂ ਸਮੇਂ ਸਿਰ ਕੰਮ ਤੇ ਨਹੀਂ ਆਏ, ਤਾਂ ਕਰਕੇ ਮੈਂ ਤੁਹਾਡੀ ਜਿਹੜੀ ਤਨਖਾਹ ਹੈ ਉਹ ਕੱਟ ਲਈ ਹੈ। ਪਰ ਉਹ ਨਾਲ ਹੀ ਦਸਵੰਧ ਕੱਢਦਾ ਸੀ ਗੁਰੂ ਕੇ ਲੰਗਰਾਂ ਵਾਸਤੇ। ਇੱਕ ਵਾਰ ਕੋਈ ਗੁਰਮੁਖ ਪਿਆਰਾ ਆਇਆ ਦੁਕਾਨ ਦੇ ਉੱਪਰ ਅਤੇ ਜਦੋਂ ਉਸਨੇ ਆ ਕੇ ਉਸ ਦੁਕਾਨਦਾਰ ਨੂੰ ਪ੍ਰਸ਼ਾਦ ਦਿੱਤਾ ਅਤੇ ਨਾਲ ਹੀ ਦੱਸਿਆ ਕਿ ਭਾਈ ਤੁਹਾਡੀ ਜਿਹੜੀ ਤੁਸੀਂ ਸੇਵਾ ਕਰੀ ਸੀ ਇੱਕੀ ਹਜ਼ਾਰ ਰੁਪਏ, ਉਸ ਦੇ ਨਾਲ ਸੰਗਤਾਂ ਨੇ ਗੁਰੂ ਦਰਬਾਰਾਂ ਦੇ ਦਰਸ਼ਨ ਕੀਤੇ ਤੇ ਸੰਗਤਾਂ ਤੁਹਾਡੀ ਬਹੁਤ ਤਾਰੀਫ ਕਰ ਰਹੀਆਂ ਸਨ ਕਿ ਭਾਈ ਸਾਹਿਬ ਨੇ ਇੱਕੀ ਹਜ਼ਾਰ ਰੁਪਏ ਦੀ ਸੇਵਾ ਕੀਤੀ ਹੈ। ਪਰ ਉਹ ਦੁਕਾਨਦਾਰ ਕਹਿਣ ਲੱਗਿਆ ਕਿ ਜਿਹੜਾ ਤੁਸੀਂ ਪੋਸਟਰ ਬਣਾਇਆ ਸੀ ਉਸ ਦੇ ਉੱਪਰ ਮੇਰੀ ਫੋਟੋ ਅਤੇ ਮੇਰਾ ਨਾਮ ਛੋਟੇ ਅੱਖਰਾਂ ਦੇ ਵਿੱਚ ਕਿਉਂ ਲਿਖਿਆ? ਤਾਂ ਉਹ ਗੁਰੂ ਦਾ ਪਿਆਰਾ ਕਹਿਣ ਲੱਗਿਆ ਕਿ ਭਾਈ ਇੱਕ ਹੋਰ ਸਿੱਖ ਸੀ, ਇੱਕ ਹੋਰ ਗੁਰੂ ਦਾ ਪਿਆਰਾ ਸੀ ਜਿਸ ਨੇ ਤੁਹਾਡੇ ਤੋਂ ਵੱਧ ਕੇ ਸੇਵਾ ਦਿੱਤੀ ਇਕੱਤੀ ਹਜ਼ਾਰ ਰੁਪਏ, ਤਾਂ ਕਰਕੇ ਉਹਨਾਂ ਨੇ ਵੱਧ ਸੇਵਾ ਦਿੱਤੀ, ਉਹਦਾ ਨਾਮ ਸੰਗਤਾਂ ਨੇ ਵੱਡੀ ਫੋਟੋ ਲਵਾਈ, ਵੱਡਾ ਉਹਦਾ ਨਾਮ ਲਿਖਵਾਇਆ।
ਤਾਂ ਜਦੋਂ ਇਹੀ ਗੱਲ ਉਹ ਦੁਕਾਨ ਤੇ ਜਿਹੜੇ ਮੁਲਾਜ਼ਮ ਲੱਗੇ ਹੋਏ ਸਨ ਉਹਨਾਂ ਨੇ ਸੁਣੀ, ਤਾਂ ਉਹਨਾਂ ਦੇ ਮਨ ਦੇ ਵਿੱਚ ਬਹੁਤ ਅਫਸੋਸ ਆਇਆ ਕਿ ਇੱਕ ਪਾਸੇ ਤਾਂ ਇਹ ਸਾਡੀ ਤਨਖਾਹ ਹਰ ਮਹੀਨੇ ਕੱਟ ਲੈਂਦਾ ਹੈ ਅਤੇ ਦੂਸਰੇ ਪਾਸੇ ਇੱਕੀ ਹਜ਼ਾਰ ਰੁਪਏ ਸੇਵਾ ਵਾਸਤੇ ਦਿੰਦਾ ਹੈ। ਇਹ ਗੱਲ ਸਾਨੂੰ ਸਮਝ ਨਹੀਂ ਆਈ। ਇੱਕ ਪਾਸੇ ਤਾਂ ਗੁਰੂ ਦੀ ਪ੍ਰਾਪਤੀ ਭਾਲਦਾ ਹੈ ਅਤੇ ਇੱਕ ਪਾਸੇ ਗਰੀਬਾਂ ਦਾ ਖੂਨ ਚੂਸਦਾ ਹੈ, ਕਿਉਂਕਿ ਉਹਨਾਂ ਦੀ ਤਨਖਾਹ ਬਹੁਤ ਜ਼ਿਆਦਾ ਨਹੀਂ ਸੀ, ਕਿਸੇ ਦੀ ਛੇ ਹਜ਼ਾਰ, ਕਿਸੇ ਦੀ ਅੱਠ ਹਜ਼ਾਰ, ਕਿਸੇ ਦੀ ਨੌ ਹਜ਼ਾਰ। ਪਰ ਅੱਜ ਦੇ ਸਮੇਂ ਦੇ ਵਿੱਚ ਇੰਨੀਆਂ ਤਨਖਾਹਾਂ ਦੇ ਨਾਲ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਨਾਲ ਹੋ ਜਾਂਦਾ ਹੈ। ਅਤੇ ਇਹ ਗੱਲ ਸੁਣ ਕੇ ਉਸਨੇ ਉਹ ਗੁਰਮੁਖ ਪਿਆਰੇ ਨੂੰ ਕਿਹਾ ਕਿ ਇਸ ਵਾਰ ਮੇਰੀ ਜਿਹੜੀ ਫੋਟੋ ਹੈ, ਮੇਰਾ ਨਾਮ ਹੈ, ਉਹ ਤੁਸੀਂ ਵੱਡੇ ਅੱਖਰਾਂ ਦੇ ਵਿੱਚ ਲਿਖਵਾਉਣਾ ਹੈ। ਮੈਂ ਇਸ ਵਾਸਤੇ ਤੁਹਾਨੂੰ ਇਕਵੰਜਾ ਹਜ਼ਾਰ ਰੁਪਈਆ ਦਾਨ ਦੇ ਵਿੱਚ ਦੇਵਾਂਗਾ। ਤਾਂ ਜਦੋਂ ਇੰਨੀ ਗੱਲ ਉਹ ਦੁਕਾਨ ਤੇ ਲੱਗੇ ਮੁਲਾਜ਼ਮਾਂ ਨੇ ਸੁਣੀ, ਤਾਂ ਉਹਨਾਂ ਨੇ ਆਪਣੀ ਤਨਖਾਹ ਵੀ ਉਸ ਗੁਰੂ ਦੇ ਪਿਆਰੇ ਨੂੰ ਦੇ ਦਿੱਤੀ ਕਿ ਆਹ ਸਾਡੀ ਤਨਖਾਹ ਵੀ ਤੁਸੀਂ ਰੱਖ ਲਵੋ। ਤਾਂ ਉਹ ਗੁਰੂ ਦਾ ਪਿਆਰਾ ਕਹਿਣ ਲੱਗੇ ਕਿ ਭਾਈ ਤੁਸੀਂ ਇਹ ਤਨਖਾਹ ਆਪਦੀ ਆਪਦੇ ਪੈਸੇ ਤੁਸੀਂ ਕਿਉਂ ਦੇ ਰਹੇ ਹੋ? ਤਾਂ ਉਹ ਕਹਿਣ ਲੱਗੇ, ਬਾਬਾ ਜੀ ਇਹ ਜਿਹੜੇ ਇਕਵੰਜਾ ਹਜ਼ਾਰ ਤੁਹਾਨੂੰ ਰੁਪਈਆ ਦਿੱਤਾ ਹੈ, ਇਹ ਵੀ ਸਾਡੀ ਤਨਖਾਹ ਹੀ ਹੈ। ਉਹ ਕਹਿੰਦਾ ਮੈਨੂੰ ਗੱਲ ਸਮਝ ਨਹੀਂ ਲੱਗੀ ਵੀ ਇਹ ਗੱਲ ਕਿੱਧਰ ਨੂੰ ਗਈ। ਉਹ ਕਹਿੰਦੇ ਬਾਬਾ ਜੀ ਇਹ ਭਾਈ ਸਾਹਿਬ ਹਰ ਮਹੀਨੇ ਸਾਡੀ ਜਿਹੜੀ ਤਨਖਾਹ ਹੈ ਉਹ ਕੱਟ ਲੈਂਦੇ ਹਨ, ਸਾਨੂੰ ਘੱਟ ਤਨਖਾਹ ਦਿੰਦੇ ਹਨ, ਸਾਡੇ ਕੰਮ ਦੇ ਵਿੱਚ ਨੁਕਸ ਕੱਢਦੇ ਹਨ ਕਿ ਤੁਸੀਂ ਇੱਥੇ ਗਲਤੀ ਕਰੀ ਹੈ ਜਾਂ ਤੁਸੀਂ ਅੱਜ ਲੇਟ ਆਏ ਹੋ, ਇਸੇ ਕਰਕੇ ਸਾਡੀ ਇਹ ਤਨਖਾਹ ਕੱਟ ਕੇ ਜਮ੍ਹਾਂ ਕਰਦੇ ਰਹਿੰਦੇ ਹਨ ਅਤੇ ਤੁਹਾਨੂੰ ਇਕੱਠੀ ਕਰਕੇ ਦੇ ਦਿੰਦੇ ਹਨ। ਤਾਂ ਉਹ ਗੁਰੂ ਦੇ ਪਿਆਰੇ ਨੇ ਉਹ ਇਕਵੰਜਾ ਹਜ਼ਾਰ ਉਸ ਨੂੰ ਵਾਪਸ ਕਰ ਦਿੱਤਾ ਕਿ ਭਾਈ ਗਰੀਬਾਂ ਦਾ ਖੂਨ ਚੂਸ ਕੇ, ਗਰੀਬ ਮਾਰ ਕਰਕੇ ਪਰਮਾਤਮਾ ਤੋਂ ਖੁਸ਼ੀਆਂ ਨਹੀਂ ਪ੍ਰਾਪਤ ਹੋ ਸਕਦੀਆਂ, ਕਿਉਂਕਿ ਜਿਹੜਾ ਇਹ ਦਾਨ ਹੈ ਉਹ ਚੰਗੇ ਥਾਂ ਲੱਗਣਾ ਚਾਹੀਦਾ ਹੈ, ਕਿਉਂਕਿ ਇਸ ਦੀ ਦਾਨ ਦੀ ਜਿਹੜੀ ਜ਼ਰੂਰਤ ਹੈ ਉਹ ਜੋ ਤੁਹਾਡੀ ਦੁਕਾਨ ਤੇ ਮੁਲਾਜ਼ਮ ਲੱਗੇ ਹੋਏ ਹਨ ਇਹਨਾਂ ਨੂੰ ਜ਼ਿਆਦਾ ਲੋੜ ਹੈ, ਕਿਉਂਕਿ ਇਹਨਾਂ ਦਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ। ਇਸੇ ਕਰਕੇ ਜਦੋਂ ਉਸ ਗੁਰਮੁਖ ਪਿਆਰੇ ਦੀਆਂ ਗੱਲਾਂ ਸੁਣੀਆਂ ਤਾਂ ਦੁਕਾਨਦਾਰ ਨੂੰ ਅਕਲ ਆ ਗਈ।
ਉਸਨੇ ਕਿਹਾ ਕਿ ਭਾਈ ਸਾਹਿਬ, ਅੱਜ ਤੋਂ ਬਾਅਦ ਮੈਂ ਇਹਨਾਂ ਦਾ ਕੋਈ ਰੁਪਈਆ, ਕੋਈ ਪੈਸਾ ਨਹੀਂ ਕੱਟਾਂਗਾ। ਤਾਂ ਕਰਕੇ ਅੱਜ ਦੇ ਸਮੇਂ ਦੇ ਵਿੱਚ ਵੀ ਮਾਲਕ ਭਾਗੋ ਬਹੁਤ ਪਏ ਹਨ ਜਿਹੜੇ ਗਰੀਬਾਂ ਦਾ ਖੂਨ ਚੂਸਦੇ ਹਨ। ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹਨ ਕਿ ਅਸੀਂ ਇੰਨਾ ਦਾਨ ਦਿੰਦੇ ਹਾਂ ਤਾਂ ਪਰਮਾਤਮਾ ਖੁਸ਼ ਹੋਵੇਗਾ। ਨਹੀਂ ਭਾਈ, ਪਰਮਾਤਮਾ ਇਸ ਤਰ੍ਹਾਂ ਨਹੀਂ ਖੁਸ਼ ਹੁੰਦਾ। ਜਦੋਂ ਅਸੀਂ ਗਰੀਬਾਂ ਦੀ ਸਹਾਇਤਾ ਕਰਦੇ ਹਾਂ, ਆਪਾਂ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ। ਕਈ ਲੋਕ ਅਜਿਹੇ ਵੀ ਹਨ ਜਿਨ੍ਹਾਂ ਦੇ ਕੋਲ ਰਹਿਣ ਵਾਸਤੇ ਘਰ ਨਹੀਂ ਹਨ। ਤੁਸੀਂ ਸੋਚ ਕੇ ਦੇਖਿਆ ਕਰੋ, ਜਦੋਂ ਮੀਂਹ ਦਾ ਮੌਸਮ ਆ ਜਾਂਦਾ ਹੈ, ਆਪਾਂ ਤਾਂ ਆਰਾਮ ਦੇ ਨਾਲ ਆਪਣੇ ਕਮਰਿਆਂ ਦੇ ਵਿੱਚ ਪੈ ਜਾਂਦੇ ਹਾਂ, ਪਰ ਕਈ ਲੋਕ ਅਜਿਹੇ ਹਨ ਜਿਹੜੇ ਪੱਲੀਆਂ ਪਾ ਪਾ ਕੇ ਝੁੱਗੀਆਂ ਦੇ ਵਿੱਚ ਗੁਜ਼ਾਰਾ ਕਰਦੇ ਹਨ। ਛੋਟੇ ਛੋਟੇ ਉਹਨਾਂ ਦੇ ਬੱਚੇ ਇਸੇ ਤਰ੍ਹਾਂ ਹੀ ਝੁੱਗੀਆਂ ਦੇ ਵਿੱਚ ਮੀਂਹ ਦੇ ਵਿੱਚ ਰੁਲਦੇ ਰਹਿੰਦੇ ਹਨ। ਜੋ ਸੇਵਾ ਹੈ, ਅਜਿਹੋ ਅਜਿਹੇ ਮਨੁੱਖਾਂ ਦੇ ਉੱਪਰ ਸਾਨੂੰ ਤਰਸ ਕਰਨਾ ਚਾਹੀਦਾ ਹੈ, ਅਜਿਹੇ ਮਨੁੱਖਾਂ ਦੀ ਸਾਨੂੰ ਸਹਾਇਤਾ ਕਰਨੀ ਚਾਹੀਦੀ ਹੈ। ਲੋਕ ਬਹੁਤ ਬਹੁਤ ਵੱਡੇ ਦਾਨ ਕਰਦੇ ਹਨ। ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਦੋਂ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ, ਲੋਕ ਫੁੱਲਾਂ ਦੇ ਉੱਪਰ ਹੀ ਤਿੰਨ ਤਿੰਨ ਚਾਰ ਚਾਰ ਕਰੋੜ ਰੁਪਈਆ ਖਰਾਬ ਕਰ ਦਿੰਦੇ ਹਨ ਸਤਿਗੁਰਾਂ ਤੋਂ ਖੁਸ਼ੀਆਂ ਲੈਣ ਵਾਸਤੇ। ਇਸੇ ਤਰ੍ਹਾਂ ਸਤਿਗੁਰੂ ਖੁਸ਼ ਨਹੀਂ ਹੁੰਦੇ ਭਾਈ। ਜਿਹੜਾ ਰੁਪਈਆ ਹੈ, ਪੈਸੇ ਹਨ, ਉਹ ਚੰਗੀ ਥਾਂ ਵਰਤੇ ਜਾਂਦੇ ਵਰਤੇ ਜਾਣ, ਕਿਉਂਕਿ ਜੋ ਦਸਵੰਧ ਕੱਢਣਾ ਹੈ ਉਹ ਦਸਵੰਧ ਸਾਡਾ ਚੰਗੀ ਜਗ੍ਹਾ ਤੇ ਲੱਗ ਸਕੇ ਜਿੱਥੇ ਉਸ ਦੀ ਲੋੜ ਹੋਵੇ। ਉਹ ਦੇਖੋ, ਤਿੰਨ ਚਾਰ ਕਰੋੜ ਰੁਪਈਆ ਆਪਾਂ ਫੁੱਲਾਂ ਦੀ ਸਜਾਵਟ ਉੱਪਰ ਹੀ ਖਰਾਬ ਕਰ ਦਿੰਦੇ ਹਾਂ। ਜੇ ਉਹੀ ਪੈਸਾ ਗਰੀਬਾਂ ਵਾਸਤੇ ਵਰਤਿਆ ਜਾਵੇ ਤਾਂ ਕਿੰਨੇ ਘਰਾਂ ਦੇ ਵਿੱਚ ਰੋਟੀ ਪੱਕਦੀ ਹੋ ਸਕਦੀ ਹੈ। ਜੇ ਅਸੀਂ ਆਪਣੀ ਸਮਝ ਦੇ ਨਾਲ ਚੱਲੀਏ, ਆਪਣੇ ਦਿਮਾਗ ਤੋਂ ਕੰਮ ਲਈਏ। ਪਰ ਉਹ ਇੰਨਾ ਰੁਪਈਆ ਕਿਉਂ ਖਰਾਬ ਕਰਦੇ ਹਨ? ਸਿਰਫ ਆਪਣਾ ਨਾਮ ਬਣਾਉਣ ਵਾਸਤੇ। ਦੂਸਰੇ ਦਿਨ ਹੀ ਅਖਬਾਰਾਂ ਦੇ ਵਿੱਚ ਖਬਰਾਂ ਲੱਗ ਜਾਂਦੀਆਂ ਹਨ ਕਿ ਫਲਾਨੇ ਬੰਦੇ ਨੇ ਅੰਮ੍ਰਿਤਸਰ ਦੇ ਵਿੱਚ ਤਿੰਨ ਕਰੋੜ ਰੁਪਏ ਦੇ ਫੁੱਲਾਂ ਦੀ ਸੇਵਾ ਕੀਤੀ। ਅਜਿਹੀ ਸੇਵਾ ਕੀ ਕਰੇਗੀ? ਅੰਮ੍ਰਿਤਸਰ ਦੇ ਵਿੱਚ ਹੀ ਬਹੁਤ ਗਰੀਬ ਪਰਿਵਾਰ ਹਨ। ਇਹ ਜੋ ਰੁਪਈਆ ਹੈ ਕਿਸੇ ਗਰੀਬਾਂ ਦੀ ਸਹਾਇਤਾ ਵਾਸਤੇ ਵਰਤਿਆ ਜਾਵੇ ਤਾਂ ਸਤਿਗੁਰੂ ਜੀ ਖੁਸ਼ ਹੁੰਦੇ ਹਨ।
ਇਸ ਕਰਕੇ ਸਾਨੂੰ ਵਾਰ-ਵਾਰ ਸਤਿਗੁਰੂ ਜੀ ਹੀ ਸਮਝਾਉਂਦੇ ਹਨ, ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਏ। ਕਹਿੰਦੇ ਭਾਈ ਸਮਾਧੀਆਂ ਲਾ ਕੇ ਬੈਠਣਾ, ਮੜੀਆਂ ਮਸਾਣਾਂ ਦੇ ਜਾ ਕੇ ਬੈਠਣਾ, ਇਸੇ ਤਰ੍ਹਾਂ ਰੱਬ ਨਹੀਂ ਮਿਲਦਾ। ਜੋਗ ਨਾ ਦੇਖ ਸੰਤਰ ਭਵਿਐ, ਜੋਗ ਨਾ ਤੀਰਥ ਨਹਾਈਐ। ਕਈ ਲੋਕ ਤੀਰਥਾਂ ਦੇ ਉੱਪਰ ਜਾਂਦੇ ਹਨ ਆਪਣੇ ਪਾਪ ਧੋਣ ਵਾਸਤੇ, ਪਰ ਉਹ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਦੇ ਮੱਥਾ ਟੇਕਣ ਨਹੀਂ ਆਉਂਦੇ। ਆਪਣੇ ਦਰਬਾਰ ਦੇ ਵਿੱਚ, ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ ਕਦੇ ਚੱਲ ਕੇ ਨਹੀਂ ਜਾਂਦੇ। ਪਰ ਹਰ ਰੋਜ਼, ਹਰ ਮਹੀਨੇ ਕਦੇ ਉਹ ਫਲਾਣੇ ਤੀਰਥਾਂ ਤੇ, ਕਦੇ ਫਲਾਣੇ ਤੀਰਥਾਂ ਦੇ ਉੱਪਰ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਸਭ ਤੋਂ ਵੱਡਾ ਤੀਰਥ ਹੈ ਉਹ ਪਰਮਾਤਮਾ ਦਾ ਨਾਮ ਹੈ। ਜੇ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਸਾਨੂੰ ਤੀਰਥਾਂ ਉੱਪਰ ਜਾਣ ਦੀ ਲੋੜ ਨਹੀਂ ਹੈ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਜਿਹੜੇ ਸਾਡੇ ਮਨ ਦੀ ਮੈਲ ਹੈ ਉਹ ਲਹਿ ਜਾਂਦੀ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਫਿਰ ਜਦੋਂ ਅਸੀਂ ਪਰਮਾਤਮਾ ਦੇ ਕਹੇ ਦੇ ਉੱਪਰ ਚੱਲਦੇ ਹਾਂ, ਇਸ ਮਾਇਆ ਦੇ ਮੋਹ ਦੇ ਉੱਪਰੋਂ ਦੂਰ ਰਹਿੰਦੇ ਹਾਂ, ਤਾਂ ਹੀ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਭਾਈ ਕਿ ਪਰਮਾਤਮਾ ਦਾ ਨਾਮ ਸਾਨੂੰ ਜਪਣਾ ਚਾਹੀਦਾ ਹੈ। ਸਤਿਗੁਰ ਭੇਟੇ ਤੈ ਸਹਸਾ ਤੂਟੈ, ਧਾਵਤ ਵਰਜ ਰਹਾਈਐ। ਜਦੋਂ ਗੁਰੂ ਮਿਲ ਜਾਂਦਾ ਹੈ ਤਾਂ ਸਾਡੇ ਮਨ ਦੇ ਵਿੱਚੋਂ ਜਿਹੜੀ ਵਿਕਾਰ ਦੌੜਦੇ ਹਨ ਉਹ ਦੂਰ ਹੋ ਜਾਂਦੇ ਹਨ। ਪੰਜ ਵਿਕਾਰ ਕਿਹੜੇ ਹਨ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਇਹ ਪੰਜ ਵਿਕਾਰ ਸਾਡੇ ਮਨ ਦੇ ਉੱਪਰੋਂ ਲਹਿ ਜਾਂਦੇ ਹਨ, ਕਿਉਂਕਿ ਪਰਮਾਤਮਾ ਦਾ ਨਾਮ ਉੱਥੇ ਹੀ ਵਸਦਾ ਹੈ ਜਿੱਥੇ ਇਹ ਪੰਜ ਵਿਕਾਰ ਨਹੀਂ ਹੁੰਦੇ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਗੁਰੂ ਦੇ ਦੱਸੇ ਰਸਤੇ ਦੇ ਉੱਪਰ ਚੱਲੀਏ ਅਤੇ ਇਹਨਾਂ ਵਿਕਾਰਾਂ ਤੋਂ ਮੁਕਤੀ ਪਾਈਏ, ਤਾਂ ਹੀ ਜਿਹੜਾ ਸਾਡਾ ਜਨਮ ਹੈ ਉਹ ਸਫਲ ਹੋਵੇਗਾ। ਨਿਝਰ ਝਰੈ ਸਹਿ ਤੁਨ ਲਾਗੈ, ਘਰ ਹੀ ਪਰਚਾ ਪਾਈਐ। ਮਨ ਵਿੱਚ ਪ੍ਰਭੂ ਦੇ ਅੰਮ੍ਰਿਤ ਦਾ ਅਜਿਹਾ ਪ੍ਰਕਾਸ਼ ਹੁੰਦਾ ਹੈ, ਫਿਰ ਸਾਡੀ ਜਿਹੜੀ ਅਵਸਥਾ ਹੈ ਉਹ ਅਡੋਲ ਬਣ ਜਾਂਦੀ ਹੈ।
ਜਦੋਂ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਪੈਂਦਾ ਹੈ ਤਾਂ ਫਿਰ ਸਾਡਾ ਪਿਆਰ ਵੀ ਪਰਮਾਤਮਾ ਦੇ ਨਾਲ ਬਣ ਜਾਂਦਾ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਪਰਮਾਤਮਾ ਨਾਲ ਮਿਲਾਪ ਦੀ ਜਾਂਚ ਸਿਰਫ ਇਸੇ ਤਰ੍ਹਾਂ ਆਉਂਦੀ ਹੈ ਕਿ ਮਾਇਆ ਦੇ ਮੋਹ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਮਾਇਆ ਦੇ ਵਿੱਚ ਰਹਿੰਦਿਆਂ ਵੀ ਸਾਨੂੰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਪਰਮਾਤਮਾ ਦੇ ਮਿਲਾਪ ਦਾ ਅਭਿਆਸ ਸਿਮਰਨ ਇਉਂ ਕਰਨਾ ਚਾਹੀਦਾ ਹੈ ਕਿ ਦੁਨੀਆ ਦੇ ਕਾਰ ਵਿਹਾਰ ਕਰਦਿਆਂ ਵੀ ਆਪਾਂ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹੀਏ। ਸੰਸਾਰ ਦੇ ਵਿੱਚ ਆਪਾਂ ਕੰਮਕਾਰ ਕਰਦੇ ਹਾਂ ਤਾਂ ਕੰਮਕਾਰ ਕਰਦਿਆਂ ਵੀ ਆਪਾਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਰਹਿਣਾ ਹੈ, ਤਾਂ ਹੀ ਜਿਹੜਾ ਸਾਡਾ ਜੀਵਨ ਹੈ ਉਹ ਸੁਖੀ ਬਤੀਤ ਹੋਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।